ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼। ਜਿਹੜਾ ਆਪਣਾ ਡਿਜ਼ਾਈਨ ਆ ਉੱਭਰ ਕੇ ਇਸ ਤਰ੍ਹਾਂ ਆਉਂਦਾ ਸਾਹਮਣੇ। ਇਹਨੂੰ ਤੁਸੀਂ ਮਲਟੀ ਕਲਰ ਵੀ ਬਣਾ ਸਕਦੇ ਆ, ਇੱਕ ਰੰਗ ਵਿੱਚ ਵੀ ਬਣਾ ਸਕਦੇ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਜਾਂ ਤਿੰਨ ਰੰਗਾਂ ਵਿੱਚ ਵੀ ਬਣਾ ਸਕਦੇ ਆ, ਠੀਕ ਹੈ। ਛੇ ਸਲਾਈਆਂ ਤੋਂ ਬਾਅਦ ਡਿਜ਼ਾਈਨ ਸੌਰੀ ਕਲਰ ਤੁਸੀਂ ਚੇਂਜ ਕਰ ਸਕਦੇ ਆ। ਜਿਵੇਂ ਛੇ ਸਲਾਈਆਂ ਕੰਪਲੀਟ ਹੋ ਗਈਆਂ, ਕਲਰ ਚੇਂਜ ਕਰ ਲਿਆ, ਠੀਕ ਆ। ਜਿਹੜਾ ਆਪਣਾ ਇਹ ਡਿਜ਼ਾਈਨ ਬਣਦਾ ਹੈ ਤੁਸੀਂ ਕਲਰ ਚੇਂਜ ਕਰਕੇ ਬਣਾ ਸਕਦੇ ਹੋ। ਜਿਹੜੇ ਵਿੱਚ ਗੈਪ ਲਈ ਸਲਾਈਆਂ ਇਹ ਤੁਸੀਂ ਹੋਰ ਕਲਰ ਨਾਲ ਬਣਾ ਸਕਦੇ ਆ। ਕਈ ਵਾਰ ਆਪਣੇ ਕੋਲ ਜਿਹੜੀ ਥੋੜ੍ਹੀ ਥੋੜ੍ਹੀ ਪੱਛਮ ਬਚ ਜਾਂਦੀ ਹੈ ਹਰੇਕ ਰੰਗਾਂ ਦੀ, ਤਾਂ ਆਪਾਂ ਇਹਨੂੰ ਮਲਟੀ ਕਲਰ ਵੀ ਬਣਾ ਸਕਦੇ ਹਾਂ, ਇੱਕ ਰੰਗ ਵਿੱਚ ਵੀ ਬਣਾ ਸਕਦੇ ਹਾਂ। ਜਿਵੇਂ ਤੁਹਾਨੂੰ ਚੰਗਾ ਲੱਗੂਗਾ ਉਸੇ ਤਰ੍ਹਾਂ ਤੁਸੀਂ ਇਸ ਡਿਜ਼ਾਈਨ ਨੂੰ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਛੇ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ, ਦੋ ਕੁੰਡੇ ਵਾਧੂ ਰੱਖਣੇ, ਇੱਕ ਕੁੰਡਾ ਇੱਧਰ ਕੰਨੀ ਤੇ ਇੱਕ ਇੱਧਰ, ਠੀਕ ਹੈ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਰਾਈਟ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਦੇਖੋ ਜਿਵੇਂ ਡਿਜ਼ਾਈਨ ਬਣਾਉਣ ਤੋਂ ਬਾਅਦ ਮੈਂ ਦੋ ਵਾਰ ਡਿਜ਼ਾਈਨ ਬਾਰਡਰ ਬਣਾਉਣ ਤੋਂ ਬਾਅਦ ਦੋ ਵਾਰ ਡਿਜ਼ਾਈਨ ਰਿਪੀਟ ਕੀਤਾ, ਤੀਸਰੀ ਵਾਰ ਵੀ ਆਪਾਂ ਇੱਥੇ ਡਿਜ਼ਾਈਨ ਬਣਾਵਾਂਗੇ ਛੇ ਸਲਾਈਆਂ ਦਾ, ਠੀਕ ਹੈ। ਫਸਟ ਰੋ ਰਾਈਟ ਸਾਈਡ ਤੋਂ ਮੈਂ ਬਣਾ ਲਈ ਹੈ ਸਿੱਧੀ, ਠੀਕ ਹੈ। ਫਿਰ ਰੋਂਗ ਸਾਈਡ ਤੋਂ ਉਲਟੀ, ਦੋ ਸਲਾਈਆਂ ਕੰਪਲੀਟ ਕਰ ਲਈਆਂ ਮੈਂ। ਹੁਣ ਜਿਹੜੀ ਤੀਸਰੀ ਸਿਲਾਈ ਬਣਾਉਣੀ ਹੈ ਇਹ ਵੀ ਆਪਾਂ ਸਿੱਧੀ ਬਣਾਉਣੀ ਹੈ। ਤੀਸਰੀ ਸਿਲਾਈ ਵੀ ਆਪਾਂ ਸਿੱਧੀ ਬਣਾਵਾਂਗੇ। ਤੀਸਰੀ ਸਿਲਾਈ ਡਿਜ਼ਾਈਨ ਦੀ ਸਿੱਧੀ, ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਸਿਲਾਈ ਬਣਾ ਰਹੇ ਹਾਂ ਆਪਾਂ ਸਿੱਧੀ। ਇਹ ਸਿਲਾਈਆਂ ਗੈਪ ਦੇਣ ਵਾਸਤੇ ਤੁਸੀਂ ਵੱਧ ਵੀ ਬਣਾ ਸਕਦੇ ਹੋ। ਤੀਸਰੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਚੌਥੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਉਲਟਾ, ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਉਲਟਾ, ਦੋ ਵਾਰ ਕੁੰਡਾ ਲਪੇ ਥ੍ਰੈਡ ਲਪੇਟ ਕੇ ਕੁੰਡਾ ਉਲਟਾ। ਲਾਸਟ ਤੱਕ ਤੁਸੀਂ ਸਾਰੇ ਕੁੰਡੇ ਚੌਥੀ ਸਿਲਾਈ ਰੋਂਗ ਸਾਈਡ ਤੋਂ ਇਸੇ ਤਰ੍ਹਾਂ ਬਣਾਉਣੀ ਹੈ। ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਉਲਟਾ, ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਉਲਟਾ।
ਲਾਸਟ ਦੇ ਕੁੰਡੇ ਤੱਕ ਇਸੇ ਤਰ੍ਹਾਂ ਬਣਾ ਲਈ, ਠੀਕ ਹੈ। ਆਪਾਂ ਕੰਨੀ ਵਾਲਾ ਵਾਧੂ ਕੁੰਡਾ ਇਹਨੂੰ ਆਪਾਂ ਉਲਟਾ ਬਣਾ ਦਿਆਂਗੇ, ਉਲਟੇ ਪਾਸੇ ਦੀ ਸਿਲਾਈ ਹੈ। ਪੰਜਵੀਂ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਆਪਾਂ ਅੱਗੇ ਹੀ ਰੱਖਣਾ ਇਸ ਤਰ੍ਹਾਂ। ਤਿੰਨ ਕੁੰਡੇ ਖੋਲ੍ਹਣੇ, ਇੱਕ, ਦੋ, ਤਿੰਨ, ਇਸ ਤਰ੍ਹਾਂ, ਠੀਕ ਹੈ। ਵਾਲ ਉਤਾਰ ਦੇਣੇ, ਮੇਨ ਕੁੰਡੇ ਇਸ ਤਰ੍ਹਾਂ ਸਿਲਾਈ ਤੇ ਰੱਖ ਲੈਣੇ। ਫਿਰ ਵਾਪਸ ਇੱਧਰ ਸਿਲਾਈ ਤੇ ਕਰਕੇ ਤਿੰਨੇ ਕੁੰਡੇ ਤਿੰਨ ਦਾ ਇੱਕ ਉਲਟਾ, ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਣੇ। ਦੇਖੋ ਇੱਥੇ ਆਪਣੇ ਕੋਲ ਦੋ ਦੋ ਕੁੰਡੇ ਘਟਦੇ ਜਾਂਦੇ ਆ, ਠੀਕ ਹੈ। ਤਿੰਨ ਦਾ ਇੱਕ ਉਲਟਾ, ਤਿੰਨ ਦਾ ਇੱਕ ਉਲਟਾ, ਇਸ ਤਰ੍ਹਾਂ ਤਿੰਨ ਕੁੰਡੇ ਖੋਲ ਕੇ ਤਿੰਨ ਕੁੰਡਿਆਂ ਦਾ ਇੱਕ ਉਲਟਾ, ਤਿੰਨ ਕੁੰਡੇ ਖੋਲ ਕੇ ਤਿੰਨ ਦਾ ਇੱਕ ਉਲਟਾ, ਤਿੰਨ ਕੁੰਡੇ ਖੋਲ ਕੇ ਇਸ ਤਰ੍ਹਾਂ ਤਿੰਨ ਦਾ ਇੱਕ ਉਲਟਾ, ਇਸ ਤਰ੍ਹਾਂ, ਠੀਕ ਹੈ। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ। ਦੇਖੋ ਪੰਜ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਦੇਖੋ ਇੱਥੇ ਆਪਣੇ ਕੋਲ ਦੋ ਦੋ ਕੁੰਡੇ ਘਟ ਗਏ, ਹਰੇਕ ਕੁੰਡੇ ਤੇ ਦੋ ਦੋ ਕੁੰਡੇ ਘਟ ਗਏ। ਤਾਂ ਹੁਣ ਆਪਾਂ ਛੇਵੀਂ ਸਿਲਾਈ 'ਚ ਪੂਰੇ ਕਰਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ, ਠੀਕ ਆ। ਉਸ ਤੋਂ ਬਾਅਦ ਦੇਖੋ ਥ੍ਰੈਡ ਅੱਗੇ ਰੱਖਣਾ, ਇੱਕ ਕੁੰਡੇ ਦੇ ਤਿੰਨ ਬਣਾਉਣੇ। ਪਹਿਲਾਂ ਉਲਟਾ ਬਣਾਇਆ, ਥ੍ਰੈਡ ਪਿੱਛੇ, ਫਿਰ ਇੱਕ ਸਿੱਧਾ ਬਣਾਇਆ, ਥ੍ਰੈਡ ਅੱਗੇ, ਇੱਕ ਉਲਟਾ ਬਣਾਇਆ। ਜਿਹੜੇ ਦੋ ਕੁੰਡੇ ਘਟੇ ਸੀ ਆਪਣੇ ਕੋਲ ਪੂਰੇ ਹੋ ਗਏ, ਠੀਕ ਹੈ। ਦੁਬਾਰਾ ਫਿਰ ਪਹਿਲਾਂ ਇੱਕ ਉਲਟਾ ਬਣਾਇਆ, ਥ੍ਰੈਡ ਪਿੱਛੇ, ਸਿੱਧਾ ਬਣਾਇਆ, ਥ੍ਰੈਡ ਅੱਗੇ, ਇੱਕ ਉਲਟਾ ਬਣਾਇਆ, ਇੱਕ ਦੇ ਤਿੰਨ ਹੋ ਗਏ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਉਲਟਾ ਬਣਾਇਆ, ਥ੍ਰੈਡ ਪਿੱਛੇ, ਸਿੱਧਾ ਬਣਾਇਆ, ਥ੍ਰੈਡ ਅੱਗੇ, ਉਲਟਾ ਬਣਾਇਆ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਉਲਟਾ ਬਣਾਇਆ, ਥ੍ਰੈਡ ਪਿੱਛੇ, ਸਿੱਧਾ ਬਣਾਇਆ, ਥ੍ਰੈਡ ਅੱਗੇ, ਇੱਕ ਉਲਟਾ। ਫਿਰ ਉਸੇ ਤਰ੍ਹਾਂ ਇੱਕ ਉਲਟਾ ਬਣਾਇਆ, ਥ੍ਰੈਡ ਪਿੱਛੇ ਇੱਕ ਸਿੱਧਾ ਬਣਾਤਾ, ਥ੍ਰੈਡ ਅੱਗੇ, ਇੱਕ ਉਲਟਾ, ਇੱਕ ਦੇ ਤਿੰਨ ਬਣ ਗਏ, ਠੀਕ ਹੈ। ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਿੱਧਾ, ਇੱਕ ਉਲਟਾ, ਇੱਕ ਦੇ ਤਿੰਨ ਹੋ ਗਏ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਠੀਕ ਹੈ। ਇੱਕ ਦੇ ਤਿੰਨ ਹੋ ਗਏ, ਕੁੰਡਾ ਉਲਟਾ। ਛੇਵੀਂ ਤੇ ਲਾਸਟ ਸਿਲਾਈ ਆਪਾਂ ਕੰਪਲੀਟ ਕਰ ਲਈ। ਜਿਹੜੇ ਕੁੰਡੇ ਆਪਣੇ ਕੋਲ ਘਟੇ ਸੀ ਉਹ ਪੂਰੇ ਕਰ ਲਏ ਆਪਾਂ, ਠੀਕ ਹੈ। ਦੇਖੋ ਇਸ ਤਰ੍ਹਾਂ ਤਾਂ ਇਹ ਆਪਣਾ ਡਿਜ਼ਾਈਨ ਬਣ ਗਿਆ। ਛੇ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਗਿਆ। ਜਦੋਂ ਦੁਬਾਰਾ ਡਿਜ਼ਾਈਨ ਦੀ ਸਿਲਾਈ ਜਿਹੜੀ ਪਹਿਲੀ ਸਿਲਾਈ ਸ਼ੁਰੂ ਕਰਨੀ ਆਪਾਂ ਇਸ ਤਰ੍ਹਾਂ ਕਰਨੀ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਜਦੋਂ ਰਿਪੀਟ ਕਰਨੀ ਹੈ ਇਸ ਤਰ੍ਹਾਂ ਸਾਰੀ ਸਿਲਾਈ ਸਿੱਧੀ ਬਣਾ ਲੈਣੀ ਹੈ, ਇਸ ਤਰ੍ਹਾਂ ਸਾਰੀ ਸਿਲਾਈ ਸਿੱਧੀ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਰਿਪੀਟ ਕਰ ਰਹੇ ਹਾਂ। ਸਿਰਫ ਛੇ ਸਿਲਾਈਆਂ ਕੰਪਲੀਟ ਕਰਨੀਆਂ ਡਿਜ਼ਾਈਨ ਦੀਆਂ। ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਬਣਾ ਲਾਂਗੇ ਉਲਟੀ। ਫਿਰ ਤੀਸਰੀ ਸਿਲਾਈ ਸਿੱਧੀ ਬਣਾਵਾਂਗੇ। ਚੌਥੀ ਸਿਲਾਈ ਉਸੇ ਤਰ੍ਹਾਂ ਕੁੰਡੇ ਵਿੱਚ ਦੋ ਵਾਰ ਥ੍ਰੈਡ ਲਪੇਟ ਕੇ, ਫਿਰ ਪੰਜਵੀਂ ਸਿਲਾਈ ਤਿੰਨ ਦਾ ਇੱਕ, ਛੇਵੀਂ ਸਿਲਾਈ 'ਚ ਇੱਕ ਦੇ ਤਿੰਨ, ਛੇ ਸਿਲਾਈਆਂ ਬਾਰ-ਬਾਰ ਰਿਪੀਟ ਕਰਨੀਆਂ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੇ ਮੇਰੇ ਸਮਝਾਉਣ ਦਾ ਤਰੀਕਾ ਤੇ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ, ਠੀਕ ਹੈ। ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਤੇ ਸੌਖੇ ਡਿਜ਼ਾਈਨ ਵੇਖਣ ਲਈ ਤੁਸੀਂ ਮੇਰੇ ਚੈਨਲ ਤੇ ਜਾ ਕੇ ਜਿਹੜੇ ਡਿਜ਼ਾਈਨ ਵੇਖ ਸਕਦੇ ਹੋ। ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਦੇਖੋ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਜਿਹੜਾ ਬਣ ਗਿਆ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।